ਉਹ ਆਖਦੇ ਸੀਗੇ ਸਾਨੂੰ ਪਹਿਲਾਂ ਦੋ ਦਿਨ ਤੋਂ ਲੱਗ ਗਿਆ ਸੀ ਕਹਿਣ, ਆਖਣ ਲੱਗਿਆ ਵੀਰੇ ਮੈਂ ਬਹੁਤ ਜ਼ਿਆਦਾ ਤੰਗ ਆ।
ਹੂੰ
ਤੇ ਪਹਿਲਾਂ ਵੀ ਇਹਨੇ ਤਿੰਨ ਮਤਲਬ ਆਦਮੀ ਵਿਆਹ ਸੀ, ਉਹ ਜਿਹੜੇ ਸ਼ਾਦੀ ਹੋਈ ਸੀ ਇਹਨਾਂ ਨਾਲ, ਉਹ ਮਰਵਾਤੇ ਵੀ ਵੀਰੇ ਮੈਨੂੰ ਵੀ ਮਰਵਾ ਦਿਓ।
ਮਰੇ ਨੇ ਜਾਂ ਮਾਰੇ ਨੇ, ਪਰ ਉਹਦਾ ਕਹਿਣਾ ਸੀ।
ਹਾਂਜੀ, ਉਹਦਾ ਕਹਿਣਾ ਸੀ, ਪਰ ਉਹ ਕਹਿੰਦਾ ਵੀ ਮੇਰਾ ਇਸ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪੈਂਡਾ ਛਡਾ ਦਿਓ।
ਠੀਕ।
ਅਸੀਂ ਆਖਿਆ ਜਿਸ ਦਿਨ ਤੈਨੇ ਮੈਂ ਲਵ ਮੈਰਿਜ ਕਰੀ ਤਾਂ ਉਸ ਦਿਨ ਤਾਂ ਤੈਨੇ ਸਾਨੂੰ ਪੁੱਛਿਆ ਨਹੀਂ। ਉਹ ਕਹਿੰਦਾ ਚਲੋ ਮੇਰੇ ਤੋਂ ਗਲਤੀ ਹੋ ਗਈ, ਮੈਰਿਜ ਮੈਂ ਕਰ ਲਈ, ਪਰ ਹੁਣ ਮੇਰਾ ਪੈਂਡਾ ਛਡਾ ਦਿਓ, ਮੈਨੂੰ ਇਹ ਵੀਰੇ ਮਾਰ ਦੂ।
ਨਹੀਂ ਨਹੀਂ, ਐਂਬੂਲੈਂਸ ਆ ਰਹੀ ਸੀ ਬੰਮਣੇ ਤੋਂ, ਉਹ ਉਹਨਾਂ ਨੇ ਫੋਨ ਕਰਿਆ ਵੀ ਅਸੀਂ ਰਸਤੇ ਸਾਨੂੰ ਪਤਾ ਨਹੀਂ ਗਾ ਵੀ ਆ ਕੇ ਲੈ ਜਾਓ, ਗਊਸ਼ਾਲਾ ਲਵੇ ਆ ਕੇ ਲੈ ਕੇ ਗਏ ਨੇ ਇਹ ਆਪ।
ਅੱਛਾ, ਵੀ ਆਪ ਪਹਿਲਾਂ ਆਟੋ ਤੇ ਗਈ ਹੈ, ਉਹਨਾਂ ਨੂੰ ਲੈ ਕੇ ਆਈ ਆ।
ਹਾਂ,
ਉਸ ਤੋਂ ਬਾਅਦ ਤੁਹਾਨੂੰ ਕਿਵੇਂ ਪਤਾ ਲੱਗਦਾ ਫਿਰ?
ਜਦੋਂ ਲੈ ਲੈ ਕੇ ਜਾਣ ਦੀ ਤਿਆਰੀ 'ਚ ਤੇ ਵੀ ਸਾਨੂੰ ਮੰਮੀ ਨੇ ਕਿਹਾ ਵੀ ਤਾਂ ਵੀ ਬੰਦੇ ਮਾਰਨ ਆ ਗਏ।
ਹਾਂ,
ਜਦ ਮੈਂ ਕਦੋਂ ਦੇ ਮੈਂ ਉੱਠਿਆ, ਮੈਂ ਆਧ ਵਿਚਾਲੇ ਕੱਪੜਿਆਂ 'ਚ ਉੱਠਿਆ, ਮੈਂ ਜਦ ਦੇਖਿਆ ਵੀ ਅਸੀਂ ਨੇ ਕਿ ਰੋਕ ਲਏ ਵੀ ਕੀ ਗੱਲਬਾਤ ਆ। ਕਹਿੰਦੇ ਵੀ ਇਹ ਵੀ ਇਹ ਬ- ਢਿੱਲ ਬਿਮਾਰ ਹੈਗਾ ਵੀ ਅਸੀਂ ਲੈਣ ਆਏ, ਵੀ ਇਹਨੇ ਫੋਨ ਕਰਿਆ।
ਬਿਮਾਰ ਤੇ
ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਪਹਿਲਾਂ ਅੱਗ ਲਾਈ ਸੀਗੀ, ਫਿਰ ਤਵੇ ਨਾਲ ਵੱਢਤਾ, ਫਿਰ ਉਸ ਤੋਂ ਬਾਅਦ ਰਾਡਰ ਮਾਰਿਆ ਸਿਰ 'ਚ। ਜਿਹੜੀ ਲੋਈ ਸੀਗੀ ਉਹ ਵੀ ਅੱਗ ਲਾਈ ਸੀਗੀ। ਸੁੱਤੇ, ਹਾਂ, ਸੁੱਤੇ ਪਏ ਨੂੰ ਕਰਦੀ ਹੈ ਜੀ ਜਿਹੜਾ ਕੁਛ ਕਰ।
ਅੱਗ ਲਾਈ ਸੀ ਸੁੱਤੇ ਪਏ ਨੂੰ। ਤੇ ਇਹ ਇਹ ਅਹ, ਸੁਣਨ ਚ ਆਇਆ ਵੀ ਲੇਡੀਜ਼ ਦਾ ਪਹਿਲਾਂ ਵਿਆਹ ਵੀ ਹੋਇਆ ਹੋਇਆ ਸੀ ਪਹਿਲਾਂ ਹੋਰ ਕੋਈ?
ਹਾਂ, ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਵੀ ਕਹਿੰਦੇ ਨੇ ਵੀ ਤਿੰਨ ਵਿਆਹ ਕਹਿੰਦੇ ਨੇ ਵੀ ਲੇਡੀਜ਼ ਦੇ ਜਿਹੜੇ ਨੇ ਪਹਿਲਾਂ ਹੋਏ ਹੋਏ ਨੇ।
ਪਹਿਲਾਂ ਪਹਿਲਾਂ। ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਜ਼ਿਲ੍ਹੇ ਪਟਿਆਲੇ ਦੇ ਪਿੰਡ ਕੁਲਾਰਾਂ, ਸਮਾਣੇ ਦੇ ਨੇੜੇ ਪਿੰਡ ਪੈਂਦਾ ਹੈ ਕੁਲਾਰਾਂ, ਜਿੱਥੇ ਬੀਤੀ ਰਾਤ ਆਤਮਾ ਸਿੰਘ ਨਾਮ ਦੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਆਤਮਾ ਸਿੰਘ ਪੁੱਤਰ ਹੰਸਾ ਸਿੰਘ ਤੇ ਉਹਦੇ ਪਰਿਵਾਰਕ ਮੈਂਬਰ ਜਿਹੜੇ ਉਹਦੇ ਘਰ ਦੇ ਨੇ, ਉਹਨਾਂ ਵੱਲੋਂ ਦੋਸ਼ ਲਾਇਆ ਜਾਂਦਾ ਹੈ ਕਿ ਇਹਦੇ ਇਹ- ਇਹਦਾ ਕਤਲ ਕੀਤਾ ਗਿਆ ਇਹਦੀ ਜਿਹੜੀ ਘਰਵਾਲੀ ਰਾਣੀ ਕੌਰ ਵੱਲੋਂ। ਉਹ ਮਾਮਲਾ ਪੁਲਿਸ ਚੌਂਕੀ ਮਵੀ ਪਹੁੰਚਿਆ, ਉਰੇ ਪਿੰਡ ਵਾਸੀ ਵੀ ਇਕੱਠੇ ਨੇ ਤੇ ਪੁਲਿਸ ਵੱਲੋਂ ਇਹਦੀ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਵੀ ਬਿਆਨਾਂ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ, ਪਰ ਇਹਦੇ ਵਿੱਚ ਦੱਸਣਾ ਇਹ ਬਣਦਾ ਕਤਲ ਉਹਨੇ ਕੀਤਾ ਹੈ, ਨਹੀਂ ਕੀਤਾ, ਇਹ ਪੜਤਾਲ ਦਾ ਵਿਸ਼ਾ ਹੈ। ਪਰ ਇਸ ਤੋਂ ਪਹਿਲਾਂ ਦੱਸਣ ਮੁਤਾਬਕ, ਪਰਿਵਾਰ ਦੇ ਬੰਦਿਆਂ ਮੁਤਾ- ਦੇ ਦੱਸਣ ਮੁਤਾਬਕ ਇਹਨਾਂ ਦੀ ਪਹਿਲਾਂ ਰੋਜ਼ ਲੜਾਈ ਰਹਿੰਦੀ ਸੀ।
ਇਹ ਮਾਰ ਕੁੱਟ ਚੱਲਦੀ ਰਹਿੰਦੀ ਸੀ। ਪਹਿਲਾਂ ਵੀ ਇਸ ਲੇਡੀਜ਼ ਵੱਲੋਂ ਇਹਦੇ ਸਿਰ ਦੇ ਉੱਤੇ ਵਾਰ ਕੀਤੇ ਗਏ। ਅਸੀਂ ਫੋਟੋਆਂ ਨਾਲ ਲਾ ਦਾਂਗੇ, ਵੀਡੀਓ ਨਾਲ ਤੁਸੀਂ ਦੇ- ਦੇਖ ਵੀ ਰਹੇ ਹੋਵੋਗੇ, ਉਹ ਵੀਡੀਓ ਚਲਾ ਦਾਂਗੇ ਨਾਲ। ਜਿਹੜੀ ਪਹਿਲਾਂ ਇਹਦੇ ਸਿਰ ਦੇ ਵਿੱਚ ਕੋਈ ਤਿੱਖੀ ਚੀਜ਼ ਮਾਰੀ ਗਈ, ਜਿਹਦੇ ਨਾਲ ਇਹਦੇ ਕਾਫੀ ਟਾਂਕੇ ਵੀ ਲੱਗੇ ਸੀ। ਉਦੋਂ ਪਹਿਲਾਂ ਵੀ ਲੜਾਈਆਂ ਝਗੜੇ ਇਹਨਾਂ ਦੇ ਬਹੁਤ ਚੱਲਦੇ ਰਹਿੰਦੇ ਸੀ। ਤੇ ਇੱਕ ਹੋਰ ਗੱਲ ਸਾਹਮਣੇ ਆਈ ਹੈ ਵੀ ਬੀਤੇ ਕੁਝ ਦਿਨ ਪਹਿਲਾਂ ਇਹਨਾਂ ਦਾ ਇੱਕ ਸਮਝੌਤਾ ਹੁੰਦਾ ਤੇ ਸਮਝੌਤੇ ਦੇ ਵਿੱਚ ਦੋ ਲੱਖ ਰੁਪਈਆ ਮੰਗਿਆ ਜਾਂਦਾ ਰਾਣੀ ਕੌਰ ਵੱਲੋਂ, ਸਿਰਫ ਇੱਥੋਂ ਛੱਡ ਕੇ ਜਾਣ ਦਾ, ਤਲਾਕ ਦਾ ਨਹੀਂ। ਪਿੰਡ ਵਾਲਿਆਂ ਦਾ ਕਹਿਣਾ ਜਾਂ ਪਰਿਵਾਰਕ ਮੈਂਬਰਾਂ ਦਾ ਇਹ ਗੱਲ ਕਹਿਣੀ ਹੈ ਵੀ ਤਲਾਕ ਲੈਣ ਦਾ ਉਹ ਸੱਤ ਅੱਠ ਲੱਖ ਰੁਪਈਆ ਮੰਗਦੀ ਸੀ, ਦਸ ਲੱਖ ਰੁਪਈਆ, ਦਸ ਨੌ ਦਸ ਲੱਖ ਰੁਪਈਆ ਮੰਗਦੀ ਸੀ, ਪਰ ਤਲਾਕ ਲੈਣ ਦਾ, ਤੇ ਸਿਰਫ ਪਿੰਡ ਛੱਡ ਕੇ ਜਾਣ ਦਾ ਦੋ ਲੱਖ ਰੁਪਈਆ। ਤੇ ਗਰੀਬ ਪਰਿਵਾਰ ਹੈ। ਪਿੰਡ ਦੇ ਕਈ ਵਾਸੀਆਂ ਨੇ ਦੱਸਿਆ ਵੀ ਬੀਤੇ ਇੱਕ ਦੋ ਦਿਨ ਪਹਿਲਾਂ ਉਹ ਬੰਦੇ ਨੇ ਸਾਡੇ ਨਾਲ ਗੱਲ ਵੀ ਕੀਤੀ ਹੈ ਵੀ ਮੇਰਾ ਪੈਂਡਾ ਛਡਾਓ ਇਸ ਲੇਡੀਜ਼ ਤੋਂ, ਵੀ ਮੈਂ ਤੰਗ ਆ, ਵੀ ਇਹ ਮੈਨੂੰ ਮਾਰ ਸਕਦੀ ਹੈ। ਉਹਨੇ ਇਹ ਖਦਸ਼ਾ ਜਤਾਇਆ। ਹਾਲਾਂਕਿ ਮਾਰਿਆ ਨਾ ਮਾਰਿਆ ਇਹ ਪੜਤਾਲ ਦਾ ਵਿਸ਼ਾ ਹੈ, ਪੁਲਿਸ ਦਾ ਕੰਮ ਹੈ, ਜਾਂ ਮੈਡੀਕਲ ਰਿਪੋਰਟ ਆਉਣ ਤੇ ਪਤਾ ਲੱਗੂਗਾ ਵੀ ਉਹ ਕਿਵੇਂ ਮਰ ਕੇ ਉਹਦੀ ਡੈਥ ਹੁੰਦੀ ਹੈ। ਪਰ ਪਹਿਲੀ ਨਜ਼ਰ ਜਿਹੜੀ ਦੇਖਣ ਦੇ ਵਿੱਚ ਪਿੰਡ ਵਾਸੀਆਂ ਦਾ ਇਹ ਗੱਲ ਕਹਿਣਾ ਵੀ ਇਹ ਕਤਲ ਦਾ ਮਾਮਲਾ ਹੋ ਸਕਦਾ, ਇਹ ਕਤਲ ਕੀਤਾ ਹੋ ਸਕਦਾ, ਕਿਉਂਕਿ ਪਹਿਲਾਂ ਉਹਨਾਂ ਦੀ ਲੜਾਈ ਝਗੜਾ ਚੱਲਦਾ। ਤੇ ਇੱਕ ਹੋਰ ਗੱਲ ਸਾਹਮਣੇ ਆਈ ਹੈ ਵੀ ਇਸ ਲੇਡੀਜ਼, ਪਹਿਲੀ ਗੱਲ ਹੋਰ ਇਹ ਇਹ ਲੇਡੀਜ਼ ਹੋਰ ਬਰਾਦਰੀ ਨੂੰ ਬਿਲੋਂਗ ਕਰਦੀ ਹੈ। ਇਹ ਰਮਦਾਸੀਆ, ਜਿਹੜਾ ਮੁੰਡੇ ਦੀ ਡੈਥ ਹੁੰਦੀ ਹੈ ਇਹ ਭਾਈ ਹੈ ਰਮਦਾਸੀਆਂ ਦੇ ਲਾਣੇ ਵਿੱਚੋਂ ਸੀਗਾ, ਤੇ ਇਹ ਲੇਡੀਜ਼ ਕੋਈ ਹੋਰ ਬਰਾਦਰੀ ਨੂੰ ਬਿਲੋਂਗ ਕਰਦੀ ਆ। ਤੇ ਪਿੰਡ ਵਾਸੀਆਂ ਦੇ ਜਾਂ ਜਿਹੜਾ ਮੁੰਡਾ ਆਤਮਾ ਸਿੰਘ ਮਰਿਆ ਉਹਦੇ ਦੱਸਣ ਮੁਤਾਬਕ ਇਸ ਲੇਡੀਜ਼ ਦੀ ਪਹਿਲਾਂ ਵੀ ਵਿਆਹ ਹੋਏ ਹੋਏ ਨੇ, ਦੋ ਤਿੰਨ ਵਿਆਹ ਨੇ ਜਿਹੜੇ ਉਹ ਪਹਿਲਾਂ ਹੋਏ ਹੋਏ ਨੇ ਤਿੰਨ, ਤੇ ਉਹਨਾਂ ਦੀ ਸੁਣਿਆ ਡੈਥ ਵੀ ਹੋਈ ਹੋਈ ਆ। ਬਾਕੀ ਗੱਲਬਾਤ ਕਰਦੇ ਆਂ ਨਾਲ ਪਿੰਡ ਵਿੱਚੋਂ ਮੋਹਤਬਰ ਬੰਦੇ ਅ, ਗੁਰਪਿਆਰ ਸਿੰਘ ਬਾਈ। ਵੀਰੇ, ਅ, ਆਪਣਾ ਇਸ ਕੇਸ ਨੂੰ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ ਅ, ਮਵੀ ਚੌਂਕੀ ਦੇ ਵਿੱਚ, ਇਹ ਪਹਿਲਾਂ ਵੀ ਇਹਨਾਂ ਦੀ ਲੜਾਈ ਝਗੜਾ ਹੁੰਦਾ ਸੀ ਪਹਿਲਾਂ ਵੀ?
ਇਹ ਜੀ ਤਿੰਨ ਸਾਲ ਹੋ ਗਏ ਰਿਲੇਸ਼ਨ ਚ ਆਇਆ ਨੂੰ ਇਹਨਾਂ ਨੂੰ, ਤਾਂ ਤਿੰਨ ਸਾਲ ਦਾ ਹੀ ਤਕਰੀਬਨ ਪੰਚਾਇਤਾਂ ਦੇ ਵਿੱਚ ਹਰ ਦਿਨ ਇਹਨਾਂ ਦਾ ਵੀ ਇੱਕ ਦੋ ਦਿਨ ਗੈਪ ਪਾ ਕੇ ਤਾਂ ਇਹ ਲੜਾਈ ਝਗੜਾ ਅਕਸਰ ਹੁੰਦਾ ਰਹਿੰਦਾ ਸੀ।
ਲੜਾਈ ਝਗੜਾ।
ਕਦੇ ਮੁੰਡਾ ਮਾਰਦਾ ਸੀ, ਕਦੇ ਇਹ ਮਾਰਦੀ ਸੀਗੀ। ਤਾਂ ਇਹ ਗੱਲਾਂ ਸੁਣਨ ਨੂੰ ਪੰਚਾਇਤ ਦੇ ਵਿੱਚ ਮਿਲਦੀਆਂ ਸੀਗੀਆਂ ਵੀ ਉਹਨਾਂ ਦਾ ਜਿਹੜਾ ਜੰਮੂ ਕਸ਼ਮੀਰ ਵਾਲਾ ਮਸਲੇ ਵਾਲਾ ਕੰਮ ਹੈ ਵੀ ਉਹਨਾਂ ਦਾ ਕੋਈ ਹੱਲ ਹੀ ਨਹੀਂ ਕਰ ਸਕਦਾ, ਕਿਉਂਕਿ ਪੰਚਾਇਤ ਦੇ ਵਿੱਚ ਜਿਹੜਾ ਪੰਚਾਇਤ ਦੀ ਮੰਨੇ ਤਾਂ ਬਹੁਤ ਸਾਰੇ ਪਰਿਵਾਰ ਜਿਹੜੇ ਹੁੰਦੇ ਨੇ ਪੰਚਾਇਤ ਦਾ ਰੱਬ ਰੂਪ ਮੰਨ ਕੇ ਫੈਸਲੇ ਜਿਹੜੇ ਅਟਲ ਸਿਰੇ ਚੜਾਉਂਦੇ ਨੇ।
ਠੀਕ ਹੈ,
ਇਹ ਉਹਨਾਂ ਪਰਿਵਾਰਾਂ ਦੇ ਵਿੱਚੋਂ ਨਹੀਂ ਸੀਗੇ, ਕਿਉਂਕਿ ਤਿੰਨ ਸਾਲ ਤੋਂ ਹੀ ਇਹਨਾਂ ਦਾ ਐਵੇਂ ਹੀ ਚੱਲਦਾ ਆ ਰਿਹਾ ਸੀਗਾ।
ਠੀਕ ਹੈ। ਤੇ ਇਹ ਇਹ ਅ, ਸੁਣਨ ਚ ਆਇਆ ਵੀ ਲੇਡੀਜ਼ ਦਾ ਪਹਿਲਾਂ ਵਿਆਹ ਵੀ ਹੋਇਆ ਹੋਇਆ ਸੀ ਪਹਿਲਾਂ ਹੋਰ?
ਹਾਂ, ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਵੀ ਕਹਿੰਦੇ ਨੇ ਵੀ ਤਿੰਨ ਵਿਆਹ ਕਹਿੰਦੇ ਨੇ ਵੀ ਲੇਡੀਜ਼ ਦੇ ਜਿਹੜੇ ਨੇ ਪਹਿਲਾਂ ਹੋਏ ਹੋਏ ਨੇ।
ਪਹਿਲਾਂ ਪਹਿਲਾਂ ਹੋਏ ਹੋਏ।
ਹਾਂ, ਪਹਿਲਾਂ ਤਿੰਨ ਵਿਆਹ ਵਿੱਕੀ ਜੀ ਹੋਏ ਹੋਏ ਨੇ ਇਹਦੇ।
ਅੱਛਾ, ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਵੀ ਮੰਨ ਲਓ ਵੀ ਜੋ ਬਣਦੀ ਕਾਰਵਾਈ ਹੈ ਉਹਦੇ ਮੁਤਾਬਕ?
ਅਸੀਂ ਮੰਗ ਕਰਦੇ ਹਾਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਵੀ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜੋ ਹਾਂ ਪ੍ਰੋਸੈਸ ਦਾ ਹਿੱਸਾ ਹੈ।
ਉਹ ਹੋਣਾ
ਦੇਖੋ ਬਹੁਤ ਸਿਆਣੇ ਹਾਂ।
ਬੇਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ, ਦੋਸ਼ੀ ਬਖਸ਼ਿਆ ਨਹੀਂ ਜਾਣਾ।
ਬਖਸ਼ਿਆ ਨਹੀਂ। ਦੇਖੋ, ਬਹੁਤ ਸਿਆਣੇ ਅਫਸਰ ਨੇ ਸਾਡੇ ਅਜੇ ਕੁਮਾਰ ਜੀ ਤੇ ਬਲਕਾਰ ਸਿੰਘ ਜੀ, ਪਹਿਲਾਂ ਵੀ ਸਾਡੇ ਤਾਇਨਾਤ ਰਹੇ ਨੇ। ਤੁਸੀਂ ਵੀ ਇਹਨਾਂ ਨੂੰ ਭਲੀ ਭਾਤੀ ਜਾਣਦੇ ਹੋ ਵੀ ਇੱਕ ਇਮਾਨਦਾਰ ਅਫਸਰ ਨੇ, ਹਨਾ, ਆਪਣੇ ਇਲਾਕੇ ਦੇ ਨੇ, ਆਪਣੇ ਸਕੂਲਾਂ 'ਚ ਹੀ ਪੜ੍ਹੇ ਹੋਏ ਨੇ, ਆਪਣੇ ਨਾਲ ਹੀ ਪੜ੍ਹੇ ਹੋਏ ਨੇ।
ਹਾਂ ਹਾਂ ਬਿਲਕੁਲ।
ਇਹ ਵੀ ਵਧੀਆ ਅਫਸਰ ਨੇ ਇਹ। ਮੈਂ ਇਹਨਾਂ ਤੋਂ ਉਮੀਦ ਤੇ ਆਸ ਇਹੀ ਕਰਦਾ। ਬੜੀ ਵਧੀਆ ਸਾਡੀ ਪੰਚਾਇਤ ਹੈ, ਬੜਾ ਵਧੀਆ ਸਾਡਾ ਪਿੰਡ ਹੈ, ਭਾਈਚਾਰਕ ਸਾਂਝ ਬੜੀ ਵਧੀਆ ਸਾਡੇ। ਪਰ ਇਹ ਜੇ ਇੱਕਾ ਦੁੱਕਾ ਜਦੋਂ ਇਹੋ ਜਿਹੇ ਇੰਸੀਡੈਂਟ ਹੁੰਦੇ ਨੇ ਤਾਂ ਮਨ ਨੂੰ ਝੰਜੋੜ ਕੇ ਰੱਖਦਾ ਨੇ, ਗਲਤ ਮੈਸੇਜ ਦਿੰਦੇ ਨੇ ਇਹ।
ਜ਼ਰੂਰ ਰੱਖਣਾ।
ਤਾਂ ਦੇਖੋ, ਨੌਜਵਾਨ ਬੱਚਾ ਸੀਗਾ, ਛੇ ਫੁੱਟ ਉਹਦਾ ਕੱਦ ਸੀਗਾ, ਉਹ ਆਪ ਮਰਿਆ ਜਾਂ ਇਹਨੇ ਮਾਰਿਆ, ਉਹ ਬੱਚਾ ਜਾਨ ਤੋਂ ਗਿਆ, ਹਨਾ। ਉਹਦੇ ਮਾਂ-ਬਾਪਾਂ ਦੇ ਜਦੋਂ ਮੈਂ ਰਾਤ ਇੱਕ ਵਜੇ ਆ ਕੇ ਉਹਨੂੰ ਬਾਡੀ ਨੂੰ ਲੈ ਕੇ ਗਿਆ ਪੋਸਟਮਾਰਟਮ ਲਈ, ਮੋਚਰੀ 'ਚ ਦਾਖਲ ਕਰਾਇਆ, ਮੈਂ ਸੀਗਾ ਤੇ ਨਾਲ ਮੇਰੇ ਪੰਚਾਇਤ ਮੈਂਬਰ ਆਤਮਾ ਸਿੰਘ ਜੀ ਸੀਗੇ। ਤਾਂ ਉਹ ਕੂਕਾਂ, ਉਹ ਰੋਹ ਕਰਲਾਟ ਮੇਰੇ ਤੋਂ ਦੇਖਿਆ ਨਹੀਂ ਗਿਆ। ਬਹੁਤ ਅੰਦਰ ਤੱਕ ਜਿਹੜਾ ਰੂਹ ਕੰਬ ਗਈ ਮੇਰੀ ਵੀ ਇੱਕ ਕਿਸੇ ਦਾ ਬੱਚਾ ਛੇ ਫੁੱਟ ਦਾ, ਹਨਾ, ਉਹ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਬੱਚਾ ਇਸ ਜੱਗ ਤੋਂ ਜਾਵੇ ਤਾਂ ਉੱਥੇ ਕਿਵੇਂ ਦਾ ਮਾਹੌਲ ਹੋਊ। ਵਿੱਕੀ ਜੀ, ਤੁਸੀਂ ਮਹਿਸੂਸ ਕਰਕੇ ਦੇਖੋ ਵੀ ਉਹ ਚੀਜ਼ ਨੂੰ ਮੈਂ ਦੇਖਿਆ, ਬੜੇ ਨੇੜੇ ਤੋਂ ਦੇਖਿਆ। ਮੈਂ ਸਾਰਿਆਂ ਵੀਰਾਂ ਨੂੰ, ਪ੍ਰਸ਼ਾਸਨ ਨੂੰ, ਜੋ ਵੀ ਸਾਡੇ ਜ਼ਿਲ੍ਹੇ ਨੂੰ ਜਾਂ ਸਾਡੇ ਬਲਾਕ ਨੂੰ ਹੈਂਡਲ ਕਰਦੇ ਡਿਸੀਜਨ ਮੇਕਰ ਨੇ, ਤਾਂ ਉਹਨਾਂ ਅੱਗੇ ਹੱਥ ਜੋੜ ਕੇ ਪੂਰਜੋਰ ਨਿਮਰਤਾ ਸਹਿਤ ਅਪੀਲ ਕਰਦਾ ਵੀ ਸੱਚ ਨੂੰ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੈ ਜਿਹੜਾ ਕਰਕੇ ਵੀ ਦੇਖੋ ਇਹਦੇ ਨਾਲ ਵੀ ਨਜਾਇਜ਼ ਨਾ ਹੋਵੇ। ਜੇ ਇਹਨੇ ਕੀਤਾ ਹੈ, ਤਾਂ ਕਿਸੇ ਦਾ ਪੁੱਤ ਮਾਰਿਆ ਗਿਆ ਹੈ, ਉਹਦਾ ਵੀ ਪੁੱਤ ਜਿਹੜਾ ਨਜਾਇਜ਼ ਇਸ ਦੁਨੀਆ ਤੋਂ ਜਾਵੇ ਨਾ, ਤਾਂ ਉਹਨੂੰ ਵੀ ਬਣਦੀ ਹਾਂ ਹੱਕ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਮੇਰਾ ਨਾਮ ਤਰਸੇਮ ਸਿੰਘ ਆ ਜੀ।
ਅੱਛਾ, ਤੁਸੀਂ ਦੱਸ ਰਹੇ ਸੀ ਵੀ ਅਹ, ਤੁਹਾਨੂੰ ਮਿਲਿਆ ਉਹ ਮੁੰਡਾ, ਕਹਿੰਦਾ ਮੈਂ ਤੰਗ ਆ, ਮੇਰਾ ਪਿੰਡ, ਮੇਰੀ ਜਾਨ ਛਡਾ ਦਿਓ, ਜ਼ਮੀਨ ਵੀ ਮੇ- ਮੇਰੀ ਜਗ੍ਹਾ ਵੇਚ ਦਿਓ।
ਹਾਂਜੀ।
ਕੀ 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 ਮੱਕੀ ਦੱਸ ਰਹੇ ਸੀ?
ਉਹ ਆਖਦੇ ਸੀਗੇ ਸਾਨੂੰ ਪਹਿਲਾਂ ਦੋ ਦਿਨ ਤੋਂ ਲੱਗ ਗਿਆ ਸੀ ਕਹਿਣ, ਆਖਣ ਲੱਗਿਆ ਵੀਰੇ ਮੈਂ ਬਹੁਤ ਜ਼ਿਆਦਾ ਤੰਗ ਆ।
ਹੂੰ
ਤੇ ਪਹਿਲਾਂ ਵੀ ਇਹਨੇ ਤਿੰਨ ਮਤਲਬ ਆਦਮੀ ਵਿਆਹ ਸੀ, ਉਹ ਜਿਹੜੇ ਸ਼ਾਦੀ ਹੋਈ ਸੀ ਉਹਨਾਂ ਨਾਲ, ਉਹ ਮਰਵਾਤੇ ਵੀ ਵੀਰੇ ਮੈਨੂੰ ਵੀ ਮਰਵਾ ਦਿਓ।
ਉਹ ਮੁੰਡੇ ਦਾ ਕਹਿਣਾ ਸੀ ਵੀ ਪਹਿਲਾਂ ਵੀ ਇਹਨੇ ਮ- ਮਰਵਾਏ ਨੇ।
ਹਾਂਜੀ।
ਵੀ ਅਹ, ਮਰੇ ਨੇ ਜਾਂ ਮਾਰੇ ਨੇ, ਪਰ ਉਹਦਾ ਕਹਿਣਾ ਸੀ।
ਹਾਂਜੀ, ਉਹਦਾ ਕਹਿਣਾ ਸੀ, ਪਰ ਉਹ ਕਹਿੰਦਾ ਵੀ ਮੇਰਾ ਇਸ ਤੋਂ ਹੱਥ ਬੰਨ ਕੇ ਬੇਨਤੀ ਹੈ ਵੀ ਪੈਂਡਾ ਛਡਾ ਦਿਓ।
ਠੀਕ। ਠੀਕ ਹੈ, ਵੀ ਨਹੀਂ ਮੈਨੂੰ ਮਾਰੂਗੀ।
ਹਾਂਜੀ, ਅਸੀਂ ਆਖਿਆ ਜਿਸ ਦਿਨ ਤੈਨੇ ਮੈਂ ਲਵ ਮੈਰਿਜ ਕਰੀ ਤੇ ਉਸ ਦਿਨ ਤਾਂ ਤੈਨੇ ਸਾਨੂੰ ਪੁੱਛਿਆ ਨਹੀਂ। ਉਹ ਕਹਿੰਦਾ ਚਲੋ ਮੇਰੇ ਤੋਂ ਗਲਤੀ ਹੋ ਗਈ, ਮੈਰਿਜ ਮੈਂ ਕਰ ਲਈ, ਪਰ ਹੁਣ ਮੇਰਾ ਪੈਂਡਾ ਛਡਾ ਦਿਓ, ਮੈਨੂੰ ਇਹ ਵੀਰੇ ਮਾਰ ਦੂ। ਅਸੀਂ ਕਿਹਾ ਵੀ ਇਹਦੇ ਵਾਸਤੇ ਕੁਝ ਪੈਸਿਆਂ ਦੀ ਵੀ ਲੋੜ ਆ। ਤਾਂ ਮੁੰਡਾ ਆਖਣ ਲੱਗਿਆ ਮੈਨੂੰ ਜਿੰਨੇ ਮੇਰੇ ਹਿੱਸੇ ਦਾ ਘਰ ਆਉਂਦਾ ਤਾਂ ਮੈਨੂੰ ਉਹ ਮੇਰਾ ਘਰ ਵੇਚਿਆ ਜਾਵੇ, ਜਾਣੀ ਕਿ ਇਹਨੂੰ ਦੇ ਦਿਓ। ਅਸੀਂ ਉਹਨੂੰ ਆਖਿਆ ਉਹ ਤਾਂ ਇੱਕ ਲੱਖ ਰੁਪਏ ਦਾ ਵਿਕੂ, ਇਹ ਤਾਂ ਲੱਖ ਦੋ ਮੰਗ ਰਹੀ ਆ ਤੇ ਯਾਰ ਤਲਾਕ ਦਾ ਦਸ ਲੱਖ ਮੰਗ ਰਹੀ ਆ ਵੀ ਇੰਨੇ ਪੈਸੇ।
ਤਲਾਕ ਤਾਂ ਦਸ ਲੱਖ, ਵੀ ਪਿੰਡ ਚੋਂ ਜਾਣਾ ਹੈ ਤਾਂ ਦੋ ਲੱਖ।
ਦੋ ਲੱਖ।
ਅੱਛਾ, ਦੋ ਲੱਖ ਰੁਪਏ ਕਾਹਦਾ ਮੰਗਦੀ ਸੀ ਉਹ?
ਉਹ ਕਹਿੰਦੀ ਬਸ ਮੈਂ ਪਿੰਡ ਛੱਡ ਕੇ ਜਾਊਂ ਜਦੋਂ ਵੀ ਬਾਹਰ ਪਿੰਡ 'ਚ ਮਤਲਬ ਸਮਾਣੇ 'ਚ ਜਾਊਂ ਜੀ, ਇਹ ਮੁੰਡਾ ਜਦੋਂ ਮਰਜ਼ੀ ਮੇਰੇ ਕੋਲੇ ਆਵੇ।
ਛੱਡ ਕੇ ਨਹੀਂ ਜਾਣਾ ਹੈਗਾ ਇੱਥੇ, ਪਿੰਡ 'ਚ ਹੀ ਰਹਿਣਾ।
ਹਾਂ
ਮੁੰਡਾ ਜਦੋਂ ਮਰਜ਼ੀ ਮੇਰੇ ਕੋਲੇ ਆ ਸਕਦਾ ਤੇ ਫੇਰ ਵੀ ਉਹ ਮੈਂ ਉਹਨੂੰ ਇਹ ਗੱਲ ਆਖੂੰ ਵੀ ਘਰੋਂ ਜਿਹੜਾ ਦੋ ਲੱਖ ਦਾ ਟੁਕੜਾ ਮੈਨੇ ਦਿੱਤਾ, ਉਹ ਵੀ ਲੈ ਕੇ ਆ ਆਪਣੇ ਮਾਂ-ਬਾਪ ਤੋਂ।
ਅੱਛਾ।
ਤੇ ਮੁੰਡਾ ਦਾ ਬਸ ਜਦੋਂ ਦੋ ਕੁ ਮਿੰਟ ਮਾੜਾ ਹੀ ਇਹ ਗੱਲ ਕਹਿੰਦੀ ਵੀ ਮੇਰੀ ਖੰਡ ਮਿਸਰੀ ਆ, ਮੁੰਡਾ ਉਸੇ ਟਾਈਮ ਉਹਦੇ ਹੋ ਜਾਂਦਾ ਸੀ।
ਓਕੇ। ਅੱਛਾ, ਇਹ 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 ਸਾਡੇ ਨਾਲ ਉਹਨਾਂ ਦੇ ਬ੍ਰਦਰ ਨੇ, ਅ, ਆਤਮਾ ਸਿੰਘ ਦੇ। ਨਾਮ ਬੋਲਦੇ ਵੀਰੇ, ਕੀ ਹੈ?
ਗੁਰਪਿਆਰ ਸਿੰਘ।
ਗੁਰਪਿਆਰ। ਅੱਛਾ ਗੁਰਪਿਆਰ ਵੀਰੇ, ਇਹਦੀ ਅ, ਉਮਰ ਦਾ ਵੀ ਕੋਈ ਫਰਕ ਸੀ ਇਹਨਾਂ ਦਾ?
ਉਮਰ ਦਾ ਫਰਕ ਹੈਗਾ ਸੀ।
ਲੇਡੀ, ਇਹ ਜਿਹੜੀ ਲੇਡੀ ਆਪਣਾ ਉਹਦੀ ਘਰ ਦੀ ਵੱਡੀ ਸੀ ਉਮਰ ਚ?
ਹਾਂਜੀ।
ਉਹ ਵੱਡੀ ਸੀ।
ਹਾਂਜੀ।
ਅੱਛਾ, ਪਹਿਲਾਂ ਬੱਚਾ ਹੈਗਾ ਸੀ ਉਹਦੇ ਕੋਲ ਕੋਈ?
ਉਹਦੀ ਘਰ ਵਾਲੀ ਵੀ।
ਇਹ ਜਿਹੜੀ ਲੇਡੀਜ਼ ਨੇ ਤੁਸੀਂ ਕਹਿੰਦੇ ਹੋ, ਇਹਦੇ ਕੋਲ ਬੱਚਾ ਹੈਗਾ?
ਉਹਦੇ ਕੋਲ ਦੋ ਮੁੰਡੇ ਹੈਗੇ ਨੇ।
ਇਹ ਇਸੇ ਇਹਦੇ ਚੋਂ ਆ ਕਿ ਪਿੱਛੋਂ ਜਾਂ?
ਪਿਛਲੇ ਹੀ ਨੇ। ਪਿੱਛੋਂ ਹੀ ਨੇ ਜੀ।
ਪਿੱਛੋਂ ਹੀ ਦੋ ਬੱਚੇ ਨੇ?
ਹਾਂ ਜੀ।
ਉਹ ਨਾਲ ਰਹਿੰਦੇ ਨੇ ਹੁਣ?
ਇੱਕ ਰਹਿੰਦਾ ਜੀ ਛੋਟਾ।
ਇੱਕ ਛੋਟਾ ਰਹਿੰਦਾ ਹੈ?
ਹਾਂ ਜੀ।
ਤੇ ਇੱਕ ਇੱਕ ਕਿੱਥੇ ਹੈ?
ਇੱਕ ਵਿੱਚ ਤਾਂ ਕਹਿ ਦਿੰਦੇ ਆ, ਕਦੇ ਕਹਿੰਦੇ ਆ ਬਾਦਲਗੜ੍ਹ, ਕਦੇ ਟੋਹਾਣੇ, ਕਦੇ ਸ਼ਾਹਪੁਰ ਕਹਿ ਦਿੰਦੀ ਹੈਗੀ।
ਸ਼ਾਹਪੁਰੇ ਦੇ ਪੇਕੇ ਨੇ?
ਪਤਾ ਹੀ ਨਹੀਂ ਲੱਗ ਰਿਹਾ ਮੈਨੂੰ ਤਾਂ ਵੀ ਪੇਕੇ ਨੇ ਕੀ ਨੇ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਦੇ ਵਿਆਹ ਵਿਆਹ ਹੋਏ ਨੂੰ, ਕਿ ਇਕੱਠੇ ਰਹਿੰਦੇ ਸੀ ਕਿ ਵਿਆਹ ਹੋਇਆ ਸੀ?
ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ।
ਹਾਂ ਜੀ।
ਅੱਛਾ, ਉਮਰ ਦੇ ਵਿੱਚ ਇਹ ਵੱਡੀ ਸੀ?
ਹਾਂ ਜੀ।
ਤੇ ਆਪਣਾ ਜਿਹੜੇ ਮੁੰਡੇ ਦੀ ਆਤਮਾ ਸਿੰਘ ਦੀ ਡੈਥ ਹੁੰਦੀ ਹੈ, ਉਹਦੀ ਉਮਰ ਕਿੰਨੀ ਹੈ?
ਉਹਦੀ ਪੈਂ ਪੈਂਤੀ ਅਠੱਤੀ ਕੁ ਸਾਲ ਦੀ ਹੈਗੀ।
ਪੈਂਤੀ ਛੱਤੀ ਸਾਲ ਦੇ ਨੇ- ਨੇੜੇ ਤੇੜੇ ਆ।
ਹਾਂ।
ਅੱਛਾ, ਹੁਣ ਜਦੋਂ ਰਾਤ ਅ, ਤੁਸੀਂ ਕਹਿੰਦੇ ਹੋ ਇਹ ਸਾਰਾ ਘਟਨਾ ਮਤਲਬ ਵਾਪਰਦੀ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ ਇਹ ਗੱਲ?
ਹਾਂ ਜੀ। ਜਦੋਂ ਐਂਬੂਲੈਂਸ ਵਾਲੇ ਮ, ਮੰਮੀ ਬਾਥਰੂਮ ਕਰਨ ਆਈ ਸੀਗੀ ਬਾਹਰੇ, ਵੀ ਪਤਾ ਨਹੀਂ ਕੀ ਹੋ ਰਿਹਾ, ਕਿਹਦੀ ਖੜਕਾ ਦੜਕਾ ਜਿਹਾ ਹੋ ਰਿਹਾ ਹੈਗਾ।
ਬਾਹਰ ਐਂਬੂਲੈਂਸ ਆਈ ਹੈ?
ਹਾਂ, ਐਂਬੂਲੈਂਸ ਤਾਂ ਸੜਕ ਤੇ ਖੜੀ ਸੀਗੀ। ਆਪਣਾ ਘਰ ਹੈਗਾ ਸੜਕ ਤੋਂ ਦੋ ਤਿੰਨ ਕਿੱਲਿਆਂ ਦੀ ਵਾਹੀ ਤੇ।
ਅੱਛਾ।
ਸੜਕ ਐਂਬੂਲੈਂਸ ਸੜਕ ਤੇ ਖੜੀ ਹੈਗੀ, ਜਿਹਤੇ ਮਰੀਜ਼ ਨੂੰ ਲੈ ਕੇ ਆਏ ਨੇ, ਲੈ ਕੇ ਜਾਂਦੇ ਨੇ, ਉਹਨੂੰ ਘਰੇ ਲੈ ਕੇ ਆਏ ਗਏ।
ਟੀਚਿੰਗ
ਟੀਚਿੰਗ ਕਹਿੰਦੇ ਨੇ ਜਿਹਨੂੰ ਜੀ, ਸਟ੍ਰੈਚਰ ਜੀ।
ਅੱਛਾ ਅੱਛਾ, ਠੀਕ ਹੈ। ਜਿਹੜੀ ਉਹ ਮੰਨ ਲਾ ਜਿਹਦੇ ਉੱਪਰ ਰੱਖ ਕੇ ਲੈ ਕੇ ਜਾਣਾ ਸੀ, ਉਹਨੂੰ ਘਰੇ ਲੈ ਕੇ ਆਏ?
ਹਾਂ ਜੀ। ਹਾਂ ਜੀ।
ਠੀਕ ਹੈ। ਤੇ ਉਹ ਐਂਬੂਲੈਂਸ ਅੰਦਰ ਨਹੀਂ ਸੀ ਆਉਂਦੀ?
ਆਉਂਦੀ ਸੀ, ਆ ਸੀ, ਘਰ ਤੱਕ ਆਉਂਦੀ ਹੈ ਜੀ।
ਘਰ ਤੱਕ ਆਉਂਦੀ ਹੈ?
ਹਾਂਜੀ।
ਤੇ ਉਹ ਫਿਰ ਰੋਡ ਦੇ ਉੱਤੇ ਕਿਹਨੇ ਖੜਾਈ? ਉਹਨੇ ਮੁੰਡੇ ਨੇ ਆਪੇ ਖੜਾਈ ਡਰਾਈਵਰ ਨੇ, ਕਿ ਇਹਨੇ ਕਿਹਾ ਉਹਨੂੰ, ਜਾਂ ਕੋਈ ਗੱਲਬਾਤ?
ਉਹਦੇ ਘਰ ਵਾਲੀ ਨੇ ਕਿਹਾ ਸੀਗਾ ਜੀ ਵੀ ਉੱਥੇ ਖੜਾ ਲਾ, ਵੀ ਉੱਧਰ ਗੱਡੀ ਜਾਂਦੀ ਨਹੀਂ ਗੀ।
ਵੀ ਉੱਥੇ ਖੜਾ ਲੈ। ਅੱਛਾ, ਗੱਡੀ ਹਾਲਾਂਕਿ ਆਉਂਦੀ ਹੈ ਗੱਡੀ?
ਹਾਂ ਜੀ।
ਅੱਛਾ।
ਉਹ ਉਹਦਾ ਆਟੋ ਘਰੇ ਆ ਕੇ ਖੜ ਗਿਆ।
ਉਹਦਾ ਕਿਵੇਂ?
ਵੀ ਉਹ ਆਟੋ ਲੈ ਕੇ ਐਂਬੂਲੈਂਸ ਬੰਮਣਾ ਰੋਡ ਤੇ ਆਈ ਦੀ ਹੈ ਗੌਸ਼ਾਲਾ ਲਵੇ ਜੀ।
ਇੱਕ ਇੱਕ ਇੱਥੇ ਇੱਥੇ ਤੁਹਾਨੂੰ ਹੋਰ ਗੱਲ ਦੱਸਦੀ ਹੈ ਵੀ ਇਹ ਲੇਡੀਜ਼ ਆਟੋ ਚਾਲਕ ਹੈ, ਇਹ ਆਟੋ ਚਲਾਉਂਦੀ ਹੈ, ਇਹਦਾ ਆਪਦਾ ਆਟੋ ਹੈ ਤੇ ਪਿੰਡ ਦੇ ਵਿੱਚ ਅ, ਇਲਾਕੇ ਦੇ ਵਿੱਚ ਆਟੋ ਆਟੋ ਦਾ ਅ, ਜਿਹੜੀ ਵਰਤਦੀ ਆਟੋ ਡ- ਵਰਤਦੀ ਹੈ, ਉਹਦੀ ਗੱਲ ਇਹ ਦੱਸ ਰਹੇ ਨੇ। ਅੱਛਾ, ਇਹ ਆਟੋ ਦੇ ਪਾ ਕੇ ਲੈ ਕੇ ਜਾ ਰਹੀ ਸੀ ਜਾਂ ਕਿਵੇਂ?
ਨਹੀਂ ਨਹੀਂ, ਐਂਬੂਲੈਂਸ ਆ ਰਹੀ ਸੀਗੀ ਬੰਮਣੇ ਤੋਂ। ਉਹ- ਉਹਨਾਂ ਨੇ ਫੋਨ ਕਰਿਆ ਵੀ ਅਸੀਂ ਰਸਤੇ ਸਾਨੂੰ ਪਤਾ ਨਹੀਂਗਾ, ਵੀ ਆ ਕੇ ਲੈ ਜਾਓ ਗਊਸ਼ਾਲਾ ਲਵੇ, ਆ ਕੇ ਲੈ ਕੇ ਗਏ ਨੇ ਇਹ।
ਅੱਛਾ, ਵੀ ਆਪ ਪਹਿਲਾਂ ਆਟੋ ਤੇ ਗਈ ਹੈ, ਉਹਨਾਂ ਨੂੰ ਲੈ ਕੇ ਆਈ ਆ ਗਊਸ਼ਾਲਾ ਵਾਲੀ ਸਾਈਡ ਤੋਂ।
ਹਾਂ। ਵੀ ਐਂਬੂਲੈਂਸ ਤਾਂ ਜਾ ਕੇ ਸੜਕ ਤੇ ਖੜ ਗਈ, ਵੀ ਉਹਦਾ ਆਟੋ ਕਿਵੇਂ ਘਰੇ ਆ ਗਿਆ?
ਅੱਛਾ, ਫਿਰ ਉਸ ਤੋਂ ਬਾਅਦ ਤੁਹਾਨੂੰ ਕਿਵੇਂ ਪਤਾ ਲੱਗਦਾ ਫਿਰ?
ਜਦੋਂ ਲੈ ਕੇ ਲੈ ਕੇ ਜਾਣ ਦੀ ਤਿਆਰੀ 'ਚ ਤੇ ਵੀ ਸਾਨੂੰ ਮੰਮੀ ਨੇ ਕਿਹਾ ਵੀ ਇਹ ਤਾਂ ਵੀ ਬੰਦੇ ਮਾਰਨ ਆ ਗਏ।
ਹਾਂ, ਠੀਕ ਹੈ।
ਅਸੀਂ ਨਹੀਂ ਜਾ ਵੀ ਗੱਦੇ ਨੇ ਉੱਠੇ, ਮੇਰੀ ਮੰਮੀ ਨੇ ਉਠਾ ਲਿਆ ਵੀ ਐਂ ਕਰਕੇ ਵੀ ਬੰਦੇ ਮਾਰਨ ਆ ਗਏ।
ਟਾਈਮ ਕੀ ਸੀ ਉਦੋਂ ਅੰਦਾਜ਼ਾ ਜਿਹਾ?
ਇੱਕ ਦਾ ਟਾਈਮ ਸੀ ਸੀਗਾ, ਇੱਕ ਸਵਾ ਇੱਕ ਦੀ।
ਰਾਤ ਇੱਕ, ਰਾਤ ਇੱਕ ਵਜੇ, ਠੀਕ ਹੈ।
ਹਾਂ,
ਅੱਛਾ,
ਜਦ ਮੈਂ ਗੱਦੇ ਦੇ ਮੈਂ ਉੱਠਿਆ, ਮੈਂ ਆਧ ਵਿਚਾਲੇ ਕੱਪੜਿਆਂ 'ਚ ਉੱਠਿਆ ਮੈਂ, ਜਦ ਦੇਖਿਆ ਵੀ ਅਸੀਂ ਨੇ ਕਿ ਰੋਕ ਲਏ ਵੀ ਕੀ ਗੱਲਬਾਤ ਆ। ਕਹਿੰਦੇ ਵੀ ਇਹ ਵੀ ਇਹ ਬ- ਢਿੱਲ ਬਿਮਾਰ ਹੈਗਾ, ਵੀ ਅਸੀਂ ਲੈਣ ਆਏ, ਵੀ ਇਹਨੇ ਫੋਨ ਕਰਿਆ।
ਬਿਮਾਰ ਤੇ।
ਫਿਰ ਉਹ ਆਪ ਜੀ ਕਹਿ ਰਹੇ ਸੀਗੇ ਵੀ ਇਹਦਾ ਡੈਥ ਹੋ ਗਈ।
ਅੱਛਾ, ਉਹ ਬੰਦੇ ਅਹ, ਜਿਹੜੇ ਲੈਣ ਆਏ ਸੀਗੇ ਡਰਾਈਵਰ ਜਿਹੜੇ ਉਹ ਸੀਗੇ, ਜਿਹੜੇ ਐਂਬੂਲੈਂਸ ਵਾਲੇ ਬੰਦੇ।
ਹਾਂ, ਜਿਹੜੇ ਲੈਣ ਆਏ ਸੀ। ਹਾਂ, ਹਾਂਜੀ ਹਾਂਜੀ, ਉਹ ਕਹਿੰਦੇ ਡੈਥ ਹੋ ਗਈ।
ਅੱਛਾ, ਠੀਕ ਹੈ। ਇਹ ਨਹੀਂ ਬੋਲੀ ਹੈ ਕਿ ਤੁਹਾਡੀ ਭਰਜਾਈ ਵੀ ਇਹਨਾਂ ਨੇ ਕਿਹਾ ਵੀ ਇਹ ਡੈਥ ਕਿਵੇਂ ਹੋਈ ਹੈ, ਇਹ ਇਹਦਾ ਮਤਲਬ ਬਿਮਾਰ ਸੀ ਇਹ ਜਾਂ ਕੀ, ਇਹਨਾਂ ਨੇ ਤਾਂ ਦੱਸਿਆ ਨਹੀਂ ਕੁਛ?
ਇਹਨੇ ਕੁਛ ਨਹੀਂ ਦੱਸਿਆ ਹੈਗਾ, ਦੱਸਿਆ ਨਹੀਂ ਗਾ।
ਇਹਨੇ ਕੁਝ ਨਹੀਂ ਦੱਸਿਆ। ਅੱਛਾ, ਹੁਣ ਤੁਹਾਡੀ ਤੁਹਾਡੀ ਮੰਗ ਕੀ ਹੈ ਹੁਣ?
ਅਸੀਂ ਮੰਗ ਇਹ ਕਰਦੇ ਹਾਂ ਵੀ ਪਰਚਾ ਹੋਣਾ ਚਾਹੀਦਾ ਸੀਗਾ।
ਪਰਚਾ ਹੋਣਾ ਚਾਹੀਦਾ।
ਹਾਂ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ, ਅੱਗੇ ਅੱਗੇ ਵੀ ਲੜਾਈ ਝਗੜਾ ਹੁੰਦਾ ਜਿਹੜਾ ਤੁਸੀਂ ਇੱਕ ਵੀਡੀਓ ਦਿਖਾ ਰਹੇ ਸੀ ਵੀ ਸਿਰ ਦੇ ਵਿੱਚ ਅਹ, ਮੰਨ ਲਓ ਕੁਛ ਮਾਰਿਆ ਹੋਇਆ, ਉਹ ਉਹ ਕੀ ਚੱਕਰ ਸੀ?
ਉਹ ਤਿੰਨ ਚਾਰ ਵਾਰੀ ਹਮਲਾ ਕਰਤਾ ਸੀ ਉਹਦੇ।
ਇਹਨੇ ਲੇਡੀਜ਼ ਨੇ।
ਹਾਂਜੀ, ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਪਹਿਲਾਂ ਅੱਗ ਲਾਈ ਸੀ, ਫਿਰ ਤਵੇ ਨਾਲ ਵੱਢਤਾ, ਫਿਰ ਉਸ ਤੋਂ ਬਾਅਦ ਰਾੜ ਮਾਰਿਆ ਸਿਰ 'ਚ। ਉਹ ਵੀਡੀਓ ਰਾੜ ਮਾਰੀ ਦੀ ਦਿਖਾਈ ਹੈ ਤੁਹਾਨੂੰ ਜੀ।
ਠੀਕ ਹੈ। ਇਹ
ਤੇ ਜਿਹੜੀ ਲੋਈ ਸੀਗੀ ਉਹ ਵੀ ਅੱਗ ਲਾਈ ਸੀਗੀ। ਸੁੱਤੇ, ਹਾਂ, ਸੁੱਤੇ ਪਈ ਨੂੰ ਕਰਦੀ ਹੈ ਜੀ ਜਿਹੜਾ ਕੁਛ ਕਰਦੀ ਹੈ।
ਅੱਗ ਲਾਈ ਸੀ ਸੁੱਤੇ ਪਏ ਨੂੰ ਇਹਨਾਂ ਇਹਨਾਂ ਨੇ ਤੁਸੀਂ ਇੱਕ ਵੀਡੀਓ ਦੇਖ ਰਹੇ ਹੋਵੋਗੇ, ਸਾਈਡ ਦੇ ਨਾਲ ਵੀਡੀਓ ਚਲਾ ਦਾਂਗੇ। ਇਹ ਇੱਕ ਲੋਈ ਵੀ ਵੀਰ ਦਿਖਾ ਰਿਹਾ ਹੈ, ਜਿਹਦੇ ਵਿੱਚ ਇਹਦਾ ਕਹਿਣ ਦਾ ਮਤਲਬ ਸੁੱਤੇ ਪਏ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਅ, ਸਿਰ ਦੇ ਵਿੱਚ ਸੱਟਾਂ ਨੇ ਜਿਹੜੇ ਮੁੰਡੇ ਆਤਮਾ ਆਤਮਾ ਸਿੰਘ ਦੇ ਜਿਹੜੀਆਂ ਉਹ ਵੱਜੀਆਂ ਹੋਈਆਂ ਨੇ। ਤੇ ਇਹਨਾਂ ਦਾ ਇੱਕ ਰਾਜੀਨਾਮਾ ਵੀ ਹੋ ਰਿਹਾ ਸੀ, ਮੰਨ ਲਓ ਵੀ ਦੋ ਲੱਖ ਰੁਪਏ ਲੈ ਕੇ ਜਾਣਾ ਸੀ ਇਹਨੇ ਕੁੜੀ ਨੇ,
ਹਾਂ, ਰਾਜੀਨਾਮਾ ਹੋ ਰਿਹਾ ਸੀਗਾ ਵੀ ਕਹਿੰਦੇ ਪਹਿਲਾਂ ਇਹਦਾ ਦਸ ਲੱਖ ਰੁਪਏ ਮੰਗਿਆ ਸੀਗਾ ਤਲਾਕ ਦਾ, ਕਹਿੰਦੀ ਤਲਾਕ ਦੇ ਦੂੰਗੀ। ਫਿਰ ਉਸ ਤੋਂ ਬਾਅਦ ਫਿਰ ਕਹਿੰਦੀ ਮੈਂ ਤਲਾਕ ਨਹੀਂ ਦਿੰਦੀ, ਕਹਿੰਦੀ ਮੈਂ ਪਿੰਡ 'ਚ ਹੀ ਰਹੂੰਗੀ ਕਹਿੰਦੀ।
ਪਿੰਡ 'ਚ ਰਹੂੰਗੀ, ਦੋ ਲੱਖ ਰੁਪਏ ਲੈ ਕੇ ਰਹਿ ਰਹੂੰਗੀ, ਦੋ ਲੱਖ ਰੁਪਏ ਲੈ ਕੇ।
ਹਾਂ, ਵੀ ਦੋ ਲੱਖ ਹਾਂ।
ਠੀਕ ਹੈ, ਹੁਣ ਅਗਲੀ ਅਗਲੀ ਕਾਰਵਾਈ ਪੁਲਿਸ ਨੇ ਕਰਨੀ ਹੈ, ਪੁਲਿਸ ਨੇ ਦੇਖਣਾ ਹੈ ਤੇ ਜਿਹੜੀ ਮੈਡੀਕਲ ਰਿਪੋਰਟ ਆਉਂਦੀ ਹੈ ਉਹਦੇ ਵਿੱਚ ਕੀ ਆਉਂਦਾ ਹੈ। ਬਾਕੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਹੈ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ, ਧੰਨਵਾਦ। ਸਾਡੇ ਨਾਲ ਇਸ ਮੌਕੇ ਅ, ਮਵੀ ਚੌਂਕੀ ਇੰਚਾਰਜ ਸਰਦਾਰ ਬਲਕਾਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਜਿਹੜਾ ਕੁਲਾਰਾਂ ਜੋ ਮਾਮਲਾ ਹੋਇਆ ਉਹਦੇ ਪੱਖ ਦੇ ਵਿੱਚ ਇਹਨਾਂ ਨੇ ਕੀ ਕਹਿਣਾ ਹੈ। ਸਰਦਾਰ ਜੀ, ਜਿਹੜਾ ਕ- ਕੁਲਾਰਾਂ ਜੋ ਹੋਇਆ ਹੈ ਸਾਰਾ, ਇਹ ਮਾਮਲੇ 'ਚ ਤੁਸੀਂ ਤੁਹਾਡੀ ਕਾਰਵਾਈ ਕੀ ਹੋ ਰਹੀ ਹੈ?
ਸਾਡੇ ਕੋਲ ਇਤਲਾਹ ਆਈ ਹੈ ਜੀ, ਆਤਮਾ ਸਿੰਘ ਜੀ ਸਨ of Hansa Singh ji ਵੀ ਸ਼ੱਕੀ ਹਾਲਾਤਾਂ ਡੈਥ ਹੋਈ ਹੈ। ਅਸੀਂ ਤਹਿਕੀਕਾਤ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ।
ਲੈ ਲਿਓ। ਧੰਨਵਾਦ। ਸਾਡੇ ਨਾਲ ਬਲਕਾਰ ਸਿੰਘ ਮੌਜੂਦ ਸਨ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ, ਧੰਨਵਾਦ।